ਹਾਂਜੀ, ਕਿੱਦਾਂ ਜੀ ਸਾਰੇ? ਅੱਜ ਆਪਾਂ ਕਰਨੇ ਆ ਬਾਹਰਲੇ ਦੋ ਕੰਮ। ਤੇ ਮੌਸਮ ਦਾ ਹਾਲ ਦੇਖਦੇ ਹੋਏ, ਮੌਸਮ ਹਲਕੀ ਹਲਕੀ ਮਤਲਬ ਬੱਦਲ ਵੀ ਹੈਗੇ ਨੇ, ਧੁੱਪ ਵੀ ਵਿੱਚੋਂ ਵਿੱਚ ਨਿਕਲ ਰਹੀ ਆ, ਮੌਸਮ ਠੀਕ ਹੀ ਲੱਗਦਾ ਆ। ਲੇਕਿਨ ਆਪਾਂ ਬਾਰਿਸ਼ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਦੋ ਕੰਮ ਕਰਕੇ ਆਉਣੇ ਨੇ ਬਾਹਰਲੇ। ਇੱਕ ਆਪਣਾ ਹੈਗਾ ਆ ਨੈੱਟ ਦਾ, ਆਪਾਂ ਇੱਕ ਬਿੱਲ ਪੇ ਕਰਾਉਣਾ ਆ ਤੇ ਇੱਕ ਆਪਾਂ ਪਰੋਂ ਕਰਾਉਣਾ ਆ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਾਉਣੇ ਨੇ। ਬੈਂਕ ਦੇ ਵਿੱਚ ਪੈਸੇ ਤਾਂ ਦੇਖਦੇ ਆ, ਜੇ ਆਪਾਂ ਨੂੰ ਏ ਟੀ ਐਮ ਮਸ਼ੀਨ ਦੇ ਰਾਹੀਂ ਹੋਗੇ ਫਿਰ ਤਾਂ ਆਪਾਂ ਉਹਦੇ ਥਰੂ ਕਰਾਵਾਂਗੇ, ਜੇ ਆਪਣੇ ਨਾ ਉਹਦੇ ਥਰੂ ਹੋਏ ਫਿਰ ਆਪਾਂ ਨੂੰ ਬੈਂਕ ਜਾਣਾ ਪੈਣਾ ਆ। ਸੋ ਅੱਜ ਥੋੜ੍ਹਾ ਜਿਹਾ ਮੌਸਮ ਵੀ ਠੀਕ ਆ, ਧੁੱਪ ਵੀ ਵਿੱਚੋਂ ਵਿੱਚ ਨਿਕਲ ਰਹੀ ਆ, ਬੱਦਲ ਵੀ ਹੈਗੇ ਨੇ, ਲੇਕਿਨ ਠੀਕ ਆ, ਬਾਰਿਸ਼ ਨਹੀਂ ਮੇਰੇ ਹਿਸਾਬ ਨਾਲ ਹਜੇ ਪੈਣੀ, ਕਿਉਂਕਿ ਬਾਰਿਸ਼ ਪੈਣ ਤੋਂ ਪਹਿਲਾਂ ਪਹਿਲਾਂ ਹੀ ਆਪਾਂ ਕੰਮ ਕਰੇ ਹੋਣੇ ਨੇ ਇਹ ਤੋਂ। ਸੋ ਚੱਲਦੇ ਹਾਂ ਤੇ ਵਲੋਗ ਦੇ ਵਿੱਚ ਬਣੇ ਰਹੋ। ਤੇ ਸਭ ਤੋਂ ਪਹਿਲਾਂ ਜਾਣਾ ਆਪਾਂ ਏ ਟੀ ਐਮ ਦੇ ਵਿੱਚ, ਉਹਦੇ ਵਿੱਚ ਆਪਾਂ ਪੈਸੇ ਜਮ੍ਹਾਂ ਕਰਾਵਾਂਗੇ ਤੇ ਦੇਖਦੇ ਹਾਂ ਏ ਟੀ ਐਮ ਦੇ ਰਾਹੀਂ ਆਪਾਂ ਹੋਰ ਪੈਸੇ ਐਡ ਕਰਾ ਕੇ, ਜੇ ਉੱਥੇ ਪੈਸੇ ਹੋਰ ਜਮ੍ਹਾਂ ਹੋ ਗਏ ਤਾਂ ਆਪਾਂ ਆਪ ਹੀ ਬਿੱਲ ਭਰ ਦੇਣਾ। ਚਲੋ ਇਹ ਕਰਦੇ ਹਾਂ ਆਪਾਂ ਦੋ ਕੰਮ ਅੱਜ। ਪਹਿਲਾਂ ਦੇਖਦੇ ਹਾਂ ਮੌਸਮ ਦਾ ਹਾਲ, ਮੌਸਮ ਹੈ ਕੀ ਆ। ਆਓ ਆਪਾਂ ਬਾਹਰਲਾ ਨਜ਼ਾਰਾ ਦੇਖ ਲੈਂਦੇ ਹਾਂ।
ਬੋਰੀ ਭਰ ਕੇ ਥੱਲੇ ਰੱਖ ਦਿੰਦੇ ਆ ਹਨਾ। ਹਾਂ।
ਬੱਦਲ ਤਾਂ ਹੋਏ ਹੋਏ ਨੇ ਉੱਪਰ, ਲੇਕਿਨ ਧੁੱਪ ਵੀ ਹਲਕੀ ਨਿਕਲ ਰਹੀ ਆ, ਬਟ ਮੀਂਹ ਦਾ ਕੁਝ ਨਹੀਂ ਪਤਾ, ਮੀਂਹ ਆਉਣ ਤੋਂ ਪਹਿਲਾਂ ਆਪਾਂ ਆਪਣਾ ਕੰਮ ਕਰੇ ਆਉਣਾ।
ਉਹਦੇ ਕਰਕੇ
ਲਗਾਤਾਰ ਮੀਂਹ ਕਰਕੇ ਨਾ ਇੱਥੇ ਲੱਕੜਾਂ ਗਿੱਲੀਆਂ ਹੋ ਗਈਆਂ ਸੀਗੀਆਂ ਤੇ ਇੱਥੇ ਨਾ ਪਾਣੀ ਵੀ ਜਮ੍ਹਾਂ ਹੋ ਗਿਆ। ਇਹਨਾਂ ਨੂੰ ਪਹਿਲਾਂ ਆਪਾਂ ਅੱਜ ਹਟਾਵਾਂਗੇ।
ਫੋਨ ਹਵਾ ਦਾ ਲੱਗਾ।
ਪਤੰਗ ਫਸ ਗਿਆ ਤੇਰਾ? ਕਿੱਥੇ ਫਸ ਗਿਆ? ਮੁੰਡੇ ਦਾ ਫਸ ਗਿਆ ਪਤੰਗ। ਮੌਸਮ ਤਾਂ ਉੱਪਰਲਾ ਖਰਾਬ ਹੀ ਨਜ਼ਰ ਆ ਰਿਹਾ ਤੇ ਆਪਾਂ ਪਹਿਲਾਂ ਪਹਿਲਾਂ ਹੀ ਕੰਮ ਕਰੇ ਆਉਂਦੇ ਆ, ਨਹੀਂ ਤਾਂ ਮੀਂਹ ਆ ਜਾਣਾ ਆ, ਫਿਰ ਕੱਪੜੇ ਸਾਰੇ ਗਿੱਲੇ ਹੋ ਜਾਣੇ ਆਪਣੇ। ਤੇ ਚਲੋ ਆਪਾਂ ਪਹਿਲਾਂ ਆਹ ਕੰਮ ਕਰ ਆਈਏ। ਆ ਕਾਫੀ ਨਾ ਦੇਰ ਪਹਿਲਾਂ ਇੱਥੇ ਅਸੀਂ ਲੱਕੜਾਂ ਵਗੈਰਾ ਲਗਾਈਆਂ ਸੀਗੀਆਂ ਕਿ ਕੁਛ ਬਣਾਇਆ ਕਰਾਂਗੇ ਚੁੱਲ੍ਹੇ ਦੇ ਵਿੱਚ ਰੱਖ ਕੇ ਲੱਕੜਾਂ ਨਾ ਬਾਲ ਕੇ, ਤੇ ਇੰਨੀਆਂ ਕੁ ਗਿੱਲੀਆਂ ਹੋ ਗਈਆਂ ਲੱਕੜਾਂ ਕਿ ਉੱਥੋਂ ਨਾ ਚੋਣ ਲੱਗ ਗਿਆ ਪਾਣੀ। ਆ ਹੁਣ ਇਹਨੂੰ ਅਸੀਂ ਸਾਰੇ ਨੂੰ ਬੋਰੀ ਦੇ ਵਿੱਚ ਪਾਵਾਂਗੇ।
ਵਧੀਆ ਹਵਾ ਲੱਗ।
ਹਲਕੀ ਹਲਕੀ ਵਿੱਚ ਵਿੱਚ ਧੁੱਪ ਵੀ ਨਿਕਲ ਰਹੀ ਆ, ਮਤਲਬ ਆਪਾਂ ਟਾਈਮ ਸਿਰ ਹੀ ਨਿਕਲ ਜੀਏ। ਤੇ ਚਲੋ ਚੱਲਦੇ ਹਾਂ।
ਪੰਜਾਬ ਦੇ ਜੇ ਤੁਸੀਂ ਟੋਏ ਨਹੀਂ ਦੇਖੇ ਤਾਂ ਤੁਸੀਂ ਸਮਝ ਲਓ ਕਿ ਤੁਸੀਂ ਪੰਜਾਬ ਆਇਓ ਹੀ ਨਹੀਂ। ਆ ਲਓ ਐਡੇ ਐਡੇ ਟੋਏ, ਇੱਕ ਵਾਰ ਬੰਦਾ ਫਸ ਜਾਵੇ ਤਾਂ ਨਿਕਲ ਹੀ ਨਹੀਂ ਸਕਦਾ। ਪਟਰੋਲ ਜਵਾਨੀ ਅੱਗ ਨਹੀਂ। ਇੱਧਰ ਤਾਂ ਜੀ ਧੁੱਪ ਨਿਕਲੀ ਹੋਈ ਆ, ਲੇਕਿਨ ਜਿਹੜਾ ਆਪਣੇ ਵਾਲਾ ਏਰੀਆ ਸਾਈਡ ਸੀਗਾ ਉੱਥੇ ਥੋੜੇ ਜਿਹੇ ਬੱਦਲ ਸੀਗੇ। ਇੱਧਰ ਮੌਸਮ ਅਜੇ ਠੀਕ ਆ। ਇੱਥੋਂ ਬਸ ਥੋੜੀ ਜਿਹੀ ਦੂਰੀ ਤੇ ਹੀ ਆ ਆਪਣੀ ਬੈਂਕ। ਸੋ ਆਹ ਆ ਗਈ ਆਪਣੀ ਬੈਂਕ, ਐਕਸਿਸ ਬੈਂਕ। ਏਟੀਐਮ ਵੀ ਇਹਦੇ ਨਾਲ ਹੀ ਆ ਤੇ ਖੁੱਲ੍ਹਾ ਹੀ ਆ ਏਟੀਐਮ ਵੀ। ਏਟੀਐਮ ਤੇ ਆਪਾਂ ਕਰਦੇ ਆ ਪੈਸੇ ਜਮ੍ਹਾਂ ਕਰਾਉਣੇ। ਦੋ ਹਜ਼ਾਰ ਤਿੰਨ ਸੌ ਪੰਜਾਹ ਰੁਪਏ ਆਪਾਂ ਜਮ੍ਹਾਂ ਕਰਾਉਣੇ ਨੇ। ਸੋ ਇਹਦੇ ਵਿੱਚ ਹੀ ਆਪਣਾ ਬਿੱਲ ਵਗੈਰਾ ਸਭ ਕੁਝ ਭਰਿਆ ਜਾਣਾ। ਆਹ ਨਹੀਂ ਆਪਣਾ ਨੋਟ ਚੱਲਿਆ। ਦੋ ਹਜ਼ਾਰ ਤਿੰਨ ਸੌ ਦੀ ਆਪਾਂ ਨੂੰ ਰਿਸਿਪਟ ਮਿਲ ਗਈ ਹੋਈ ਆ, ਲੇਕਿਨ ਆਪਾਂ ਪੂਰੇ ਪੂਰੇ ਭਰਾਉਣੇ ਸੀਗੇ, ਰੀਚਾਰਜ ਵੀ ਆਪਣਾ ਵਿੱਚ ਹੀ ਹੋ ਜਾਣਾ ਸੀ। ਤੇ ਹੁਣ ਮਤਲਬ ਪੰਜਾਹ ਕੁ ਰੁਪਏ ਘੱਟ ਭਰੇ ਗਏ ਆ ਇਹਦੇ ਵਿੱਚ। ਬੈਂਕ ਦੇ ਵਿੱਚ ਪਵਾ ਲਿਆ ਹੋਇਆ ਜੀ ਆਪਾਂ ਕੈਸ਼। ਸੋ ਬੈਂਕ ਦੇ ਥਰੂ ਹੀ ਆਪਾਂ ਮਤਲਬ ਜਿਹੜੇ ਦੋ ਤਿੰਨ ਆਪਣੇ ਕੰਮ ਨੇ ਆਪਾਂ ਉਹੀ ਕਰ ਲੈਣੇ ਨੇ। ਫਾਟਕ ਲੱਗੇ ਹੋਏ ਨੇ, ਹੁਣ ਆਪਾਂ ਨੂੰ ਕਰਨੀ ਪੈਣੀ ਹੈ ਇੱਥੇ ਵੇਟ ਟ੍ਰੇਨ ਦੀ। ਟ੍ਰੇਨ ਵੀ ਆਈ ਗਈ, ਲੰਘ ਗਈ ਟ੍ਰੇਨ। ਹੁਣ ਜਲਦੀ ਫਾਟਕ ਖੁੱਲ ਜਾਣਗੇ। ਤੇ ਆਪਾਂ ਪਵਾ ਲਿਆ ਅਕਾਊਂਟ ਦੇ ਵਿੱਚ ਬੈਲੈਂਸ, ਤੇ ਹੁਣ ਆਪਾਂ ਇੱਕ ਤਾਂ ਪੇਮੈਂਟ ਕਰਨੀ ਹੈ ਤੇ ਇੱਕ ਆਪਣਾ ਬਿੱਲ ਭਰਨਾ ਹੈ। ਚਲੋ ਭਰਦੇ ਹਾਂ ਆਪਾਂ ਬਿੱਲ। ਇੱਕ ਪੇਮੈਂਟ ਤਾਂ ਆਪਾਂ ਕਰ ਦਿੱਤੀ ਹੋਈ ਆ ਤੇ ਹੁਣ ਆਪਾਂ ਭਰਨਾ ਹੈ ਆਪਣਾ ਬਿੱਲ। ਹਾਂਜੀ, ਤੇ ਬਿੱਲ ਵੀ ਹੋ ਗਿਆ ਆਪਣਾ ਪੇ, ਤੇ ਆਪਣੇ ਦੋਨੇ ਕੰਮ ਅੱਜ ਹੋ ਗਏ ਬਾਰਿਸ਼ ਹੋਣ ਤੋਂ ਪਹਿਲਾਂ। ਮੌਸਮ ਹਜੇ ਵੀ ਥੋੜ੍ਹਾ ਜਿਹਾ ਖਰਾਬ ਹੀ ਆ, ਲੇਕਿਨ ਹੁਣ ਬੱਦਲ ਹੋ ਚੁੱਕੇ ਨੇ, ਹੁਣ ਬਾਰਿਸ਼ ਪੈਣ ਦੇ ਚਾਂਸ ਹੈਗੇ ਨੇ ਕਿ ਬਾਰਿਸ਼ ਪਊਗੀ, ਲੇਕਿਨ ਆਪਾਂ ਬਾਰਿਸ਼ ਤੋਂ ਪਹਿਲਾਂ ਹੀ ਆਪਣੇ ਕੰਮ ਫਿਨਿਸ਼ ਹੋ ਚੁੱਕੇ ਨੇ। ਵਲੋਗ ਕਿੱਦਾਂ ਦਾ ਲੱਗਿਆ? ਅਗਰ ਵਲੋਗ ਚੰਗਾ ਲੱਗਿਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।